ਨੈਕਸਟ 24 ਪੰਜਾਬ نیوز ਚੈਨਲ ਦੇਖਦੇ ਦਰਸ਼ਕਾਂ ਪਿਰਪਲ ਸਸ਼ੀਅਕਾਲ ਸਾਡੇ ਚਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਤੁਸੀਂ ਸਾਡੇ ਨਾਲ ਨਵੇਂ ਨਮਾ ਤੇ ਤਾਜ਼ੇ ਖਬਰਾਂ ਤੋਰ ਤੱਕ ਪਹੁੰਚ ਰਹੇ ਜ਼ਿਲ੍ਹਾ ਤਰਨਤਨ ਦੇ ਵੱਖ-ਵੱਖ ਪਿੰਡਾਂ ਵਿੱਚ ਨਿਕਲਣ ਵਾਲੇ ਨੈਸ਼ਨਲ ਹਾਈਵੇ ਲਈ ਜ਼ਮੀਨ ਇਨਕੁਆਇਰ ਕਰਨ ਲਈ ਪ੍ਰਸ਼ਾਸਨ ਅਤੇ ਕਿਸਾਨਾਂ ਵਿਚਕਾਰ ਤਕਰਾਰ ਦੀ ਸਥਿਤੀ ਬਣੀ ਹੋਈ ਹੈ ਇਸ ਦੇ ਚੱਲਦੇ ਅੱਜ ਪਾਰੀ ਪੁਲਿਸ ਦੇ ਬਲ ਨਾਲ ਜ਼ਮੀਨਾਂ ਇਨਕੁਆਇਰ ਕਰਨ ਲਈ ਬਲਾਕ ਕਡੂਸ ਸਾਹਿਬ ਦੇ ਪਿੰਡ ਧੁੰਦਾ ਪੱਖ ਖਾਕ ਦੇ ਝੰਡੇਰ ਮਹਾਪੁਰ ਕਾਤੇ ਫਤਿਆਬਾਦ ਆਦਿ ਪਹੁੰਚੇ ਦਿੱਤੇ ਕਿਸਾਨ ਜਥੇਬੰਦਿਆਂ ਦੇ ਵਿਰੋਧ ਅੱਗੇ ਉਹਨਾਂ ਨੂੰ ਝੁਕਣਾ ਪਿਆ ਇਸ ਮੌਕੇ ਪਹੁੰਚੇ ਡੀਐਸਪੀ ਗੋਂਧਵਾਲ ਸਾਹਿਬ ਦੇ ਰਵੀ ਸ਼ੇਖਰ ਨੇ ਕਿਸਾਨਾਂ ਨੂੰ ਪ੍ਰੋਸਾ ਦਵਾਉਂਦੇ ਕਿ ਪ੍ਰਸ਼ਾਸਨ ਵੋਲੋਂ ਤਕੇ ਨਾਲ ਕਿਸੇ ਦਿਵਜਮੀਨ ਨੂੰ ਇਨਕੁਆਇਰ ਨਹੀਂ ਕੀਤਾ ਜਾਵੇਗਾ ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ ਹੈਪੀ ਸਬਰਾਂ ਦੀ ਵਿਸ਼ੇਸ਼ ਰਿਪੋਰਟ ਮੇਰਾ ਨਗਰ ਵਿੱਚ ਨੇਰਮਾ ਬੁਰਖਾਈਆ ਜੀ ਨਾਂ ਮੇਰਾ ਅਮਰਜੀਤ ਸਿੰਘ ਇਹ ਜਿਹੜੀ ਕੀ ਮਤਲਬ ਹੈ ਇਹ ਨਾ ਸਰਕਾਰ ਇੱਕ ਦਾ ਸਾਨੂੰ ਗੁੰਮਰਾਹ ਕਰਦੀ ਆ ਥੋੜੇ ਪੈਸੇ ਦੇ ਕੇ ਤਾਂਦੇ ਵੀ ਆਰਬਿਟਰੇਟ ਦੇ ਚੱਲ ਜਓ ਤੇ ਜਿਹੜੇ ਸਾਡੇ ਪਿੰਡ ਆਰਬਿਟਰੇਟਰ ਦੇ ਗਏ ਆ ਉਹਨਾਂ ਉਥੋਂ ਕੇਸ ਜਿੱਤੇ ਆ ਵਾਹ ਦ ਹਾਈਵੇ ਨੇ ਉਹਨਾਂ ਨੂੰ ਨੈਸ਼ਨਲ ਗਾੜੀ ਸੈਸ਼ਨ ਕੋਰਟ ਦੇ ਚੈਲੰਜ ਕਰ ਲਿਆ ਆ ਪੈਸੇ ਅਜੇ ਸਾਡੇ ਪਿੰਡ ਚੋ ਕਿਹੇ ਬੰਦੇ ਨੂੰ ਨਹੀਂ ਮਿਲੇ। ਇੱਕ ਇੱਕ ਕਿੱਲੇ ਦੇ ਤਿੰਨ ਤਿੰਨੇ ਨਾ ਆਵਾਡ ਕੀਤੇ ਆ ਕਿਤੇ 36 ਲੱਖ ਮੋਲਿਆ ਕਿਤੇ 38 66 ਆ। ਮੋਲ ਇਹਨਾਂ ਨੇ ਇੱਕ ਥਾਂ ਕੀਤਾ ਹੀ ਨਹੀਂਗਾ ਕੋਈ। ਇੱਕ ਆਵਾੜ ਵੀ ਅਜੇ ਹੋਣ ਵਾਲਾ ਵਾ। ਤੇ ਅੱਜ ਇਹ ਡਰੇ ਲੈ ਕੇ ਆਏ ਆ। ਅਸੀਂ ਗਾੜੀ ਲੰਮੇ ਪਾਵਾਂਗੇ ਸਾਡੇ ਉਤੋਂ ਦੀ ਨਗਾਉਣਗੇ। ਹੋਰ ਕੋਈ ਸਾਡੇ ਮੰਗ ਨਹੀਂ ਗੀ ਮੰਗੇ ਆ ਵੀ ਜਾਂ ਤੇ ਸਾਨੂੰ ਪਹਿਲਾਂ ਇੱਕ ਹੋਰ ਰੇਟ ਦੇਣ। ਸਾਨੂੰ ਗਮਰਾਹ ਕਰਕੇ ਆਰਬਿਟਰ ਦੇ ਘਲ ਦੇ ਆ ਤੇ ਆਰਬਿਟਰ ਤਾਂ ਜਦੋਂ ਕੇਸ ਕਿਸਾਨ ਜਿੱਤਦੇ ਆ। ਤੇ ਨੈਸ਼ਨਲ ਹਾਈਵੇ ਗਾੜੀ ਸੈਸ਼ਨ ਚ ਚੈਲੰਜ ਕਰਦੇ ਆ ਤੇ ਹੁਣ ਦੱਸੋ ਤੁਸੀਂ ਵੀ ਅਸੀਂ 10 ਟਾਂ ਵਾਲੇ ਇਹਨਾਂ ਨਾਲ ਕੇਸ ਲੜ ਕੇ ਪੈਸੇ ਲਈਏ ਤੇ ਜ਼ਮੀਨ ਇਹਨਾਂ ਨੂੰ ਵਜੋ ਦੇ ਦਈਏ ਛੜਕ ਬਣਾਉਣ ਤੇ ਨਾ ਸਾਨੂੰ ਕੋਈ ਥੱਲੇਉਂਦੀ ਰਾਹ ਦਿੰਦੇ ਆ ਨਾ ਇਹ ਨਾਲ ਦੀ ਕੋਈ ਇਹਨਾਂ ਨੇ ਕੋਈ ਸਾਡੀ ਮੰਗ ਨਹੀਂ ਅਜੇ ਤੱਕ ਮੰਨੀ ਜਿੰਨਾ ਵੱਲੋਂ ਅੱਜ ਸੈਸ਼ਨ ਵੱਲੋਂ ਜਿਹੜਾ ਸਾਰਾ ਸਮਝੌਣਾ ਹੋਇਆ ਜਿੰਨਾ ਵੱਲੋਂ ਥਲੀ ਬਾਤ ਜਿਹੜੀ ਤੁਹਾਡਾ ਕੀ ਸਿੰਘ ਆ ਅਸੀਂ ਗਾੜੀ ਉਹਦੇ ਲੰਮੇ ਪਾਵਾਂਗੇ ਜੀ ਅਸੀਂ ਜੋ ਸਾਡੇ ਜਿਹੜੀ ਕਰਨਾ ਹੈ ਸਾਨੂੰ ਕਰ ਲੈਣਾ ਅਸੀਂ ਉਹ ਸੈਸ਼ਨਰਸ ਦੇ ਗਾੜੀ ਹੋਵਾਂਗੇ ਅਸੀਂ ਉਹਨਾਂ ਦੀ ਗਾੜੀ ਲੰਮੇ ਪਾਵਾਂਗੇ ਤੱਜੋ ਆਪਣੀ ਜਾਨ ਜਿਹੜੀ ਆ ਸਾਡੀ ਦਾਣ ਚੱਲ ਜੇ ਤਾਂ ਅਸੀਂ ਪੈਲੀ ਨਹੀਂ ਛੱਡਾਂਗੇ ਅਸੀਂ ਪੈਲੀ ਵੇਚਦੇ ਹੀ ਨਹੀਂਗੇ ਜੇ ਇਹਨਾਂ ਰੋਡ ਬਣਾ ਕੇ ਪੈਲੀ ਇਹਨਾਂ ਨੇ ਲੈਣੀ ਆ ਤੇ ਇਹ ਸਾਨੂੰ ਜਿਹੜਾ ਸਾਡਾ ਹੱਕ ਦੇਣ ਤੇ ਅਸੀਂ ਪੈਰੀਦਾ ਹੈ ਤੇ ਸਾਡੇ ਇੱਕ ਹੋਰ ਗੱਲ ਆ ਖਾਸ ਸਾਡੀਆਂ ਪੈਲੀਆਂ ਜੋ ਰਾਹ ਰਸਤੇ ਕੱਟੇ ਆ ਇਹਨਾਂ ਪੰਚਾਇਤ ਦੀ ਜ਼ਮੀਨ ਦਾ ਮੁੱਲ 1 ਕਰੋੜ ਤੇ 64 ਲੱਖ ਰੁਪਈਆ ਪਾਇਆ ਵਾ ਤੇ ਸਾਡੇ ਇਹਨਾਂ ਨੇ 10 ਲੱਖ ਰੁਪਈਆ ਕੀਮਤ ਪਾਈ ਆ ਕਿੱਲੇ ਦੀ ਸਾਡੇ ਚ ਪਿੰਡ ਦੀ ਜ਼ਮੀਨ ਦੀ ਕੀਮਤ 10 ਲੱਖ ਰੁਪਈਆ ਪਾਈ ਆ 38 ਛੜ ਤੇ ਆਏ ਮੇਰੇ ਭਰਾ ਬੋਲੀ ਜਾਂਦੇ ਆ 38 ਛੜ ਕਾਦਾ ਵਾ ਸਾਨੂੰ ਜਿਹੜਾ ਜੜਾ ਪਤਾ ਪਾ ਗਏ ਤਾਂ ਫੇਰੇ ਪੈਸੇ ਬਣਦੇ ਆ ਦੱਸ ਦੇਣਾ ਮੈਂ ਜਗਦੀਸ਼ ਸਿੰਘ ਆਗੂ ਕਿਸਾਨ ਮਜ਼ਦੂਰ ਸਿੰਘ ਐ ਸਿਕਿਉਰਟੀ ਪੇਨ ਚੰਦੇਰ ਮਹਾਂਪੁਰਖ ਅੱਜ ਦਾ ਪ੍ਰੋਸੀਜਰ ਇਹ ਆ ਜੀ ਸਾਡਾ ਜੰਮੂ ਕੜੜਾ ਹਾਈਵੇ ਜਿਹੜਾ ਸਾਡੀਆਂ ਜ਼ਮੀਨਾਂ ਵਿੱਚ ਦੀ ਨਿਕਲ ਰਿਹਾ ਸਰਕਾਰ ਸਾਡੀਆਂ ਜ਼ਮੀਨਾਂ ਧੱਕੇ ਨਾਲ ਕਬਜ਼ਾ ਕਰਨਾ ਚਾਹੁੰਦੀ ਆ ਅੱਜ ਵੱਡੇ ਵੱਡੇ ਪੰਜ ਹਾਈ ਡਰੇਨ ਬਗਾਇਆ ਗਿਆ ਬਹੁਤ ਹੀ ਜ਼ਿਆਦਾ ਕੰਟਰੋਲ ਤੋਂ ਜ਼ਿਆਦਾ ਫੋਰਸ ਇਸੇ ਪ੍ਰਸ਼ਾਸਨ ਲਾਇਆ ਗਿਆ ਵਾ ਕਿ ਸਾਡੀਆਂ ਜਮੀਨਾਂ ਦੇ ਅਜੇ ਵਾਰਡ ਵੀ ਹੋਣ ਵਾਲੇ ਰਹਿੰਦੇ ਆ ਮੇਰਾ ਖੁਦ ਦਾ 38 ਨੰਬਰ ਮਰੱਬਾ ਜਿਹਦੇ ਵਿੱਚੋਂ 4 ਕਨਾਲਾ ਤੇ 18 ਮਰਲੇ ਰਕਬਾ ਵਾ ਜਿਹਦੇ ਵਿੱਚੋਂ 1 ਕਨਾਲ 12 ਮਰਲੇ ਦਾ ਇਹਨਾਂ ਨੇ 38 ਨਾਲ ਬਣਾਤਾ ਵਾਰਡ ਤੇ 3 ਕਨਾਲਾ 6 ਮਰਲੇ ਰਕਬਾ ਵਾ ਜਿਹਦਾ ਇਹਨਾਂ ਨੇ ਸਾਡੇ ਛਾੜਨਾ ਬਣਾਤਾ ਕੱਲ ਵੀ ਐਸ.ਪੀ.ਐਮ ਸਾਹਿਬ ਨਾਲ ਸਾਡੀ ਮੀਟਿੰਗ ਹੋ ਚੁੱਕੀ ਆ ਮੈਂ ਕਿਹਾ ਜੀ ਇਹ ਕੀ ਹੈ ਸਹੀ ਹੈ ਤੁਹਾਡੇ ਹਿਸਾਬ ਨਾਲ ਇਹ ਕੋਈ ਅੱਧੇ ਕਿੱਲੇ ਦੇ ਦੋ ਰੇਟ ਬਣਾਏ ਗਏ ਆ ਉਹ ਕਹਿੰਦੇ ਜੀ ਇਹ ਨਹੀਂ ਗੱਲ ਚਾਹੀ ਸੀ ਡੀਸੀ ਸਾਹਿਬ ਨਾਲ ਆਖਿਆ ਵਾ ਵੀ ਤੁਸੀਂ ਇਹਨਾਂ ਦੇ ਵਾਰਡ ਸਾਡੇ ਸ਼ਹਿਰ ਦੇ ਨਾਲ ਜਿਹੜੇ ਆ ਸਾਰੇ ਜ਼ਿਲ੍ਹੇ ਦੇ ਕਰੋ ਤੇ ਇਹਦੇ ਨਾਲ ਫੇਰ ਕਿਸਾਨ ਜਿਹੜੇ ਉਹ ਜ਼ਮੀਨਾਂ ਜਿਹੜੀਆਂ ਉਹ ਦੇਣਗੇ ਤੇ ਕੋਈ ਇਹਦੇ ਵਿੱਚ ਨਿੰਗਾ ਵਿਰੋਧ ਕਰੂਗਾ ਤੇ ਅੱਜ ਜਿਹੜਾ ਬਹੁਤ ਵੱਡੇ ਪੱਧਰ ਦੇ ਤੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਐਸਡੀਐਮ ਸਾਹਿਬ ਤੇ ਅੱਜ ਸਾਡੇ ਆ ਜ਼ਮੀਨਾਂ ਦੇ ਵਿੱਚ ਹਾਈ ਡਰੇ ਫੇਰਨ ਦੀ ਤਿਆਰੀ ਪੂਰੀ ਹੋ ਚੁੱਕੀ ਆ ਤੇ ਅਸੀਂ ਵੱਡੇ ਪੱਧਰ ਦੇ ਤੇ ਸਹਿ ਜਥੇਬੰਦੀ ਨੂੰ ਅਸੀਂ ਮੈਸੇਜ ਭੇਜ ਦਿੱਤਾ ਸਾਰੇ ਜ਼ਿਲ੍ਹੇ ਦੇ ਵਿੱਚ ਅਸੀਂ ਉਹਦਾ ਵਿਰੋਧ ਕਰਾਂਗੇ ਅਸੀਂ ਜਮੀਨ ਦੇ ਵਿੱਚ ਹਾਈ ਡਰੇ ਨਹੀਂ ਫਿਰਨਦਿਆਂਗੇ ਸਾਡੇ ਸਿਰਾਂ ਦੇ ਉੱਤੋਂ ਵੀ ਨਹੀਂ ਦੇ ਹਾਈ ਡਰੇ ਫੇਰ ਸਕਦੇ ਅੱਜ ਪਰ ਕਿਸਾਨਾਂ ਦੇ ਝੋਨੇ ਜਿਹੜੇ ਅੱਜ ਫਸਲਾਂ ਦੇ ਪੁੱਤਾਂ ਫਸਲਾਂ ਪਾਲੀਆਂ ਜਿਹੜੀਆਂ ਉਹਨਾਂ ਦੇ ਵਿੱਚ ਅੱਜ ਨਹੀਂ ਫਿਰਨਦਿਆਂਗੇ ਇਹ ਜੀ ਨੈਸ਼ਨਲ ਹਾਈਵੇ ਦਾ ਜਿਹੜਾ ਪ੍ਰੋਜੈਕਟ ਆ ਰਿਹਾ ਜੀ ਦਿੱਲੀ ਕਲਕੱਤਾ ਜੰਮੂ ਉਹਦੇ ਸਬੰਧ ਚ ਆਏ ਆ ਤਹਿਿਲਦਰ ਸਾਹਿਬ ਨਾਲ ਆਏ ਨੇ ਐਨ ਐਚ ਆ 1 ਐਨ ਐਚ ਆ ਦੇ ਨਾਲ ਅਫੀਸਰ ਵੀ ਆਏ ਨੇ ਤੇ ਇਦੇ ਵਿੱਚ ਸਾਨੂੰ ਜੋ ਕਿਸਾਨ ਯੂਨੀਅਨ ਦੇ ਲੀਡਰਾਂ ਨੇ ਪਿੰਡ ਦੇ ਸੱਜਣਾ ਨੇ ਜਾਂ ਜਿਨ੍ਹਾਂ ਦੀ ਜ਼ਮੀਨ ਹੁੰਦੀ ਹੈ ਸਾਨੂੰ ਮਿਲ ਕੇ ਆਪਣੇ ਉਹਨਾਂ ਨੇ ਕੰਸਰਨ ਦੱਸੇ ਨੇ ਆਪਣੀਆਂ ਦੁੱਖ ਤੜੀਪਾਂ ਦੱਸੀਆਂ ਆਪਾਂ ਇਹਨਾਂ ਨੂੰ ਸੁਆਸ ਦੋਨੇ ਆ ਆਪਾਂ ਜੋ ਵੀ ਕਰਾਂਗੇ ਜਨਤਾ ਦੀ ਭਲਾਈ ਵਾਸਤੇ ਕਰਾਂਗੇ ਕਾਨੂੰਨ ਦੇ ਅਨਸਾਰ ਕਰਾਂਗੇ ਕਿਸੇ ਨਾਲ ਧੱਕਾ ਨਹੀਂ ਕਰਦੇ ਜੇ ਕਬਜ਼ਾ ਲਵਾਂਗੇ ਤੇ ਇਹਨਾਂ ਦੀ ਸਹਿਮਤੀ ਨਾਲ ਲਵਾਂਗੇ ਠੀਕ ਹੈ ਜੀ ਅੱਜ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ ਦਾ ਸਪਰਟ 2 ਜਿਹੜਾ ਆਪਣੇ ਖਡੂਰ ਸਾਹਿਬ ਸਬਡਿਵੀਜ਼ਨ ਦੇ 19 ਪਿੰਡਾਂ ਵਿੱਚੋਂ ਨਿਕਲ ਰਿਹਾ ਹੈ ਉਹਨਾਂ ਦੀ ਐਕ acquisition ਦੀ ਕਾਰਵਾਈ ਚੱਲ ਰਹੀ ਹੈ ਪੋਜੀਸ਼ਨ ਡਰਾਈ ਤੇ ਫਿਲਹਾਲ ਅਸੀਂ ਪੋਜੀਸ਼ਨ ਡਰਾਈ ਦੇ ਵਿੱਚ ਪਿੰਡ ਫਤਿਆਬਾਦ ਵਿੱਚ ਜਿੱਥੇ ਅਸੀਂ ਜਿੰਨੇ ਵੀ ਲੈਂਡ ओनर्स ਨੇ ਇਹਨਾਂ ਨੂੰ ਕੰਫੀਡੈਂਸ ਵਿੱਚ ਲਿਆ ਤਕਰੀਬਨ 2 ਤੇ 3 ਮਹੀਨਾ ਕਿ ਵੀ ਵੀ ਬੁਕਿੰਗ ਰਿਕੁਆਇਰਿੰਗ ਯੋਰ ਕੋਆਪਰੇਸ਼ਨ ਐਂਡ ਦੇ ਵਰ ਵੈਰੀ ਗਲੈਡ ਇਨ ਗਿਵਿੰਗ ਅਸ ਅ ਕੋਆਪਰੇਸ਼ਨ ਐਂਡ ਟੂਡੇ ਦੇ ਹੈਵ ਹੈਂਡਰਡ ਅਸ ਇਹਨਾਂ ਨੇ ਸਾਨੂੰ ਕਬਜ਼ਾ ਦੇ ਦਿੱਤਾ ਆਪਣੀ ਜ਼ਮੀਨ ਤੇ ਦੇ ਹੈਵ ਬੀਨ ਇਹਨਾਂ ਨੇ ਕੰਮ ਕਰਨਾ ਬਹੁਤ ਜਿਆਦਾ ਸਹਿਯੋਗ ਕੀਤਾ ਹੈ ਮੈਂ ਇਹ ਕੰਮ ਤੇ ਸਭ ਤੋਂ ਅੱਛੀ ਗੱਲ ਇਹਨਾਂ ਨੇ ਰਿਅਲਾਈਜ਼ ਕੀਤਾ ਕਿ ਇੰਤਕਾਲ ਐਨਐਚਏ ਦੇ ਨਾਮ ਹੋ ਚੁੱਕਿਆ ਹੈ ਅਸੀਂ ਮੁਆਵਜ਼ਾ ਆਪਣਾ ਚੁੱਕ ਲਿਆ ਹੁਣ ਕਬਜ਼ਾ ਨਾ ਦੇਣ ਦਾ ਕੋਈ ਕਾਰਨ ਨਹੀਂ ਹੈ ਦਾ ਮਤਲਬ ਐਦਾ ਵੀ ਸਿਟੀਜ਼ਨਸ ਹੈਗੇ ਨੇ ਮੇਰੀ ਬਾਕੀ ਸਾਰੇ ਕਿਸਾਨ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਮਤਲਬ ਇਹਨਾਂ ਦੇ ਨੱਛੇ ਕਦਮ ਤੇ ਚੱਲਦੇ ਹੋਏ ਤੁਸੀਂ ਪ੍ਰਸ਼ਾਸਨ ਨਾਲ ਕੋਆਪਰੇਟ ਕਰੋ ਇਸ ਪ੍ਰੋਜੈਕਟ ਦੇ ਨਾਲ ਬਹੁਤ ਜ਼ਿਆਦਾ ਇਕਨੋਮਿਕ ਡਵੈਲਪਮੈਂਟ ਜਿਹੜੀ ਆ ਉਹ ਪੈਰਾਂ ਪੈਰਾਂ ਦੇ ਵਿੱਚ ਆਏਗੀ ਇਸਰ ਕਿੰਨੇ ਪਰਸੈਂਟ ਜਿਹੜੇ ਆ ਉਹ ਬੋਅਗਿਆ ਮਿਲ ਚੁੱਕਾ ਤੇ ਕਿੰਨੇ ਪਰਸੈਂਟ ਜਿਹੜਾ ਬਾਕੀ ਹੈ ਜੀ ਹਲੇ ਫਿਲਹਾਲ ਅਸੀਂ 60% ਜਿਹੜਾ ਹੈਗਾ ਡਿਸਪਰਸ ਕਰ ਚੁੱਕੇ ਹਾਂ ਆਪਣਾ ਮਾਉਂਟ ਬਾਕੀ ਜਿਹੜੇ 40% ਹੈਗੇ ਆ ਰਿਮੇਨਿੰਗ ਉਹਨਾਂ ਜੋ ਬਹੁਤ ਸਾਰੇ ਕੇਸਿਸ ਆਰਬਿਟ੍ਰੇਸ਼ਨ ਵੀ ਗਏ ਹੋਏ ਨੇ ਆਪਣੇ ਮਾਨੀਓ ਡਿਵੀਜ਼ਨਲ ਕਮਿਸ਼ਨਰਟੀ ਦੇ ਕੋਲ ਤੇ ਜਿੱਦਾਂ ਹੀ ਉਹ ਐਨਹੈਂਸਮੈਂਟ ਦੇ ਉੱਤੇ ਡਿਸੀਜਨ ਆਉਂਦਾ ਦੇ ਐਨਐਚਆਈ ਦਾ ਉਹਦੇ ਉੱਤੇ ਰੁਖ ਦਾ ਸਾਨੂੰ ਕੰਕ੍ਰੀਟਲੀ ਪਤਾ ਲੱਗਦਾ ਅਸੀਂ ਉਹ ਵੀ ਡਿਸਪਰਸਮੈਂਟ ਕਰ ਦਿੰਦੇ ਹਾਂ ਠੀਕ ਹੈ ਜੀ